ਕਿਸਾਨੀ ਅੰਦੋਲਨ ਲਗਾਤਾਰ ਅੱਗੇ ਵਧ ਰਿਹਾ ਹੈ। ਕਿਸਾਨ ਆਗੂ Ruldu Singh Mansa ਸਾਡੇ ਨਾਲ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਮਾਨਸਾ ਸਾਹਿਬ, ਅੰਦੋਲਨ 2 ਚੱਲ ਪਿਆ, ਇਹਨੂੰ ਲੈ ਕੇ ਤੁਹਾਡਾ ਕੀ ਸਟੇਟਸ ਆ?
ਸਾਡਾ ਤਾਂ ਹਜੇ ਮਤਲਬ 24 ਤਰੀਕ ਦੀ ਮੀਟਿੰਗ ਆ, ਇੱਕ ਤਾਂ ਇਹਨਾਂ ਨੇ ਚਿੱਠੀ ਕੱਢੀ ਹੈ।
ਹਾਂਜੀ।
ਮਤਲਬ ਉਹ ਤੇ ਵਿਚਾਰਾਂਗੇ ਵੀ ਕੀ ਬਣਦਾ ਕੀ ਦਾ, ਪਰ ਮੇਰੀ ਰਾਏ ਸੀ ਵੀ ਦੋਨੇ ਲੀਡਰ ਸਾਈਨ ਕਰਨ ਚਿੱਠੀ ਤੇ, ਇਕੱਲੇ ਉਹਦੇ ਬਨੇਰਦੇ ਨੇ।
ਹਾਂਜੀ।
ਦੋਨਾਂ ਨੂੰ ਸਾਈਨ ਕਰਨੇ ਚਾਹੀਦੇ ਨੇ। ਹੁਣ ਇੱਕ ਲੀਡਰ ਕਹਿੰਦਾ ਵੀ ਆ ਜਾਓ, ਦੂਜਾ ਕਹਿੰਦਾ ਵੀ ਕਿਉਂ ਆਏ ਹੋ।
ਹਾਂਜੀ।
ਮੇਰੀ ਰਾਏ ਇਹ ਰਹੂ ਵੀ ਦੋਨੇ ਲੀਡਰ ਸਾਈਨ ਕਰਨ, ਫਿਰ ਵਿਚਾਰ ਲਾਂਗੇ ਜਾਣਾ ਕਿ ਨਹੀਂ ਜਾਣਾ, ਉਹ 24 ਤਰੀਕ ਨੂੰ।
ਪਰ ਦੇਖਿਆ ਜਾਵੇ ਤਾਂ ਕਿਸਾਨ ਜਿਸ ਤਰ੍ਹਾਂ ਆਪਣੀ ਮੰਗਾਂ ਨੂੰ ਲੈ ਕੇ ਅੱਗੇ ਵਧ ਰਹੇ ਨੇ, ਅੱਜ ਰੇਲ ਰੋਕੋ ਅੰਦੋਲਨ ਵੀ ਕੀਤਾ ਗਿਆ, ਕਿਸਾਨਾਂ ਵੱਲੋਂ ਕਾਲ ਦੇ ਦਿੱਤੀ ਗਈ ਆ। ਸੋ ਇਹਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਕਿ ਨਾਲ ਸਾਥ ਦਵੋਗੇ ਕਿਸਾਨਾਂ ਦਾ?
ਨਹੀਂ, ਬੜੀ ਗੱਲ ਤਾਂ ਜੋ 2020 ਵਾਲਾ ਅੰਦੋਲਨ ਲੜਿਆ ਸੀ ਪਹਿਲਾਂ ਤੇ 13 ਜਥੇਬੰਦੀਆਂ ਇੱਕ ਦੀਆਂ 12 ਇਕੱਠੇ ਹੋਏ।
ਹਾਂਜੀ।
ਇਕੱਠੇ ਹੋ ਕੇ ਫਿਰ ਮਤਲਬ 4 ਮਹੀਨੇ ਪੰਜਾਬ 'ਚ ਲੜਿਆ।
ਹਾਂਜੀ।
ਫਿਰ ਦਿੱਲੀ ਨੂੰ ਤੁਰੇ, ਹਰਿਆਣਾ ਨਾਲ ਜੁੜਿਆ, ਸਾਰੇ ਜੁੜੇ, ਫਿਰ ਜਾ ਕੇ ਦਿੱਲੀ ਤੇ ਇੱਕ ਤਰੀਕ ਆਈ ਹੈ ਤੇ ਤਾਂ ਮੋਦੀ ਮੰਨਿਆਗਾ।
ਹਾਂਜੀ।
ਉਹ ਦੋ ਬੰਦਿਆਂ ਨੇ ਮੋਰਚਾ ਲਾਤਾ, ਸਾਨੂੰ ਪੁੱਛਿਆ ਨਹੀਂ, ਸਾਡੀ ਰਾਏ ਨਹੀਂ ਲਈ, ਕੋਈ ਸਾਡੇ ਮੀਟਿੰਗ ਨਹੀਂ।
ਹਾਂ। ਹਾਂਜੀ।
ਫਿਰ ਆਈ ਇੱਕ ਮੋਰਚੇ 'ਚ ਵੜਨਾ ਬਹੁਤ ਔਖਾ।
ਹਾਂਜੀ। ਇਸ ਤੋਂ ਜਾਣੀ ਕਿ ਡੱਲੇਵਾਲ ਸਾਹਿਬ ਹੁਣ ਮਰਨ ਵਰਤ ਤੇ ਬੈਠੇ ਨੇ, ਸੋ ਇਹਨੂੰ ਲੈ ਕੇ ਤੁਸੀਂ ਉਹਨਾਂ ਦੇ ਨਾਲ ਹੋ ਜੇ ਇਹ ਕਹਿ ਰਹੇ ਹੋ ਕਿ ਕਿਸਾਨੀ ਅੰਦੋਲਨ 'ਚ ਅਸੀਂ ਸਾਥ ਨਹੀਂ ਦੇ ਰਹੇ?
ਗੱਲ ਤਾਂ ਸੁਣੋ ਨਾ, ਜੇ ਤਾਂ ਡੱਲੇ ਨੂੰ ਅਸੀਂ ਬਹਾ ਕੇ ਪਿੱਛੇ ਹਟੇ ਹੋਈਏ ਫਿਰ ਤਾਂ ਮਾੜੀ ਗੱਲ ਆ।
ਹਾਂਜੀ ਹਾਂਜੀ।
ਡੱਲੇ ਬਿਨਾਂ ਰਾਏ ਤੋਂ ਬੈਠਾ ਹੈ, ਜਿਹੜਾ ਬੰਦਾ ਕਰੂਗਾ ਉਹੀ ਭਰੂਗਾ।
ਹਾਂਜੀ। ਬਿਲਕੁਲ।
ਹਾਂ।
ਠੀਕ ਹੈ ਜੀ। ਸੋ ਕਿਸਾਨ ਆਗੂ Ruldu Singh Mansa ਕਹਿ ਰਹੇ ਨੇ ਕਿ ਉਹਨਾਂ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ।